ਪਿੰਡ ਸੰਧਵਾਂ ਜ਼ਿਲ੍ਹਾ ਨਵਾਂ ਸ਼ਹਿਰ ਦੀ ਔਰਤ ਨੇ ਡਾਕਟਰ ਤੇ ਲਾਏ ਗੰਭੀਰ ਇਲਜ਼ਾਮ। ਇੱਕ ਪਾਸੇ ਤਾਂ ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ, ਦੂਜੇ ਪਾਸੇ ਰੱਬ ਰੂਪ ਡਾਕਟਰ ਹੀ ਮਰੀਜ਼ਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਕੇ ਮਰੀਜ਼ ਨੂੰ ਮੌਤ ਦੇ ਮੂੰਹ ਵਿੱਚ ਧੱਕ ਰਿਹਾ ਹੈ। ਅਜਿਹਾ ਹੀ ਮਾਮਲਾ phagwara ਦੇ ਸਿਵਲ ਹਸਪਤਾਲ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਇੱਕ ਡਾਕਟਰ ਰਵੀ ਕੁਮਾਰ ਤੇ ਇੱਕ ਮਹਿਲਾ ਦਾ ਨਸਬੰਦੀ ਆਪਰੇਸ਼ਨ ਕਰ ਦਿੱਤਾ। ਪੀੜਤ ਔਰਤ ਨੇ ਪਤੀ ਨੇ ਪੀੜਤ ਔਰਤ ਦੇ ਪਤੀ ਨੇ ਦੱਸਿਆ ਕਿ ਉਹ ਪਿੰਡ ਸੰਧਵਾਂ ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ। ਉਹ ਆਪਣੀ ਪਤਨੀ ਦੀ ਨਸਬੰਦੀ ਕਰਾਉਣ ਲਈ ਸਿਵਲ ਹਸਪਤਾਲ phagwara ਗਿਆ ਸੀ, ਜਿੱਥੇ ਡਾਕਟਰ ਰਵੀ ਕੁਮਾਰ ਨੇ ਬਿਨਾਂ ਬੇਹੋਸ਼ ਕੀਤੇ ਹੀ ਉਸ ਦਾ ਗਲਤ ਆਪਰੇਸ਼ਨ ਕਰਤਾ, ਜਿਸ ਨਾਲ ਉਹਨਾਂ ਦੀ ਪਤਨੀ ਦੀ ਹਾਲਤ ਖਰਾਬ ਹੋ ਗਈ। ਦੂਜੇ ਪਾਸੇ ਜਦੋਂ ਇਸ ਸੰਬੰਧੀ ਡਾਕਟਰ ਰਵੀ ਕੁਮਾਰ ਨਾਲ ਗੱਲ ਕੀਤੀ ਤਾਂ ਉਸਨੇ ਆਪਣੇ ਤੇ ਲੱਗੇ ਇਲਜ਼ਾਮਾਂ ਬਾਰੇ ਕੀ ਕਿਹਾ, ਆਓ ਸੁਣਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ।
ਮੇਰਾ ਮੇਰਾ ਨਾਂ ਰਮਨਦੀਪ ਕੌਰ ਆ, ਸੰਧਵਾਂ ਤੋਂ।
ਕੀ ਤੁਹਾਡਾ? ਕਿਹੜੇ ਪਿੰਡ ਤੋਂ? ਕੀ ਮਾਮਲਾ ਹੈ, ਤੁਸੀਂ ਸਿਵਲ ਚ ਆਏ ਹੋ?
ਮੈਂ ਆਪਰੇਸ਼ਨ ਕਰਾਉਣਾ ਸੀ ਬੱਚਿਆਂ ਵਾਲਾ।
ਹਾਂਜੀ।
ਕੱਲ ਟੀਕਾ ਲਾਇਆ ਮੈਡਮ ਨੇ, ਕਹਿੰਦੀ ਬੇਹੋਸ਼ ਦਾ ਆ। ਮੈਨੂੰ ਕੱਲ ਨੀਂਦ ਵੀ ਆ ਗਈ ਸੀ, ਮੈਂ ਸੌਂ ਗਈ ਸੀ ਉੱਥੇ ਓਟੀ 'ਚ। ਬਾਅਦ ਵਿੱਚ ਜਦੋਂ ਨਸ਼ਾ ਉਤਰ ਗਿਆ, ਫੇਰ ਮੈਨੂੰ ਲੈ ਕੇ ਗਏ ਆਪਰੇਸ਼ਨ 'ਚ। ਜੇ
ਕਿੰਨੇ ਵਜੇ ਕਿੰਨੇ ਵਜੇ ਟੀਕਾ ਲਾਇਆ ਤੇ ਕਿੰਨੇ ਵਜੇ ਲਿਆ ਤੁਹਾਨੂੰ?
ਹੁਣ ਸਾਢੇ ਬਾਰਾਂ ਪੌਣੇ ਇੱਕ ਵਜੇ ਟੀਕਾ ਲਾਇਆ, ਦੋ ਢਾਈ ਵਜੇ ਲੈ ਕੇ ਗਏ ਮੈਨੂੰ ਅੰਦਰ।
ਅੱਛਾ ਜੀ।
ਹਾਂਜੀ, ਬਾਅਦ ਚ ਉਹਨੂੰ ਪੇਟ ਸੁੰਨ ਕਰਕੇ ਮੇਰਾ ਸਾਰਾ ਹੀ ਅੰਦਰ ਜਿੱਦਾਂ ਪੇ ਤਾਂ ਨਹੀਂ ਲੱਗਾ, ਤੇ ਚੀਰਾ ਮਾਰਿਆ ਉਦੋਂ ਨਹੀਂ ਪਤਾ ਲੱਗਾ।
ਹਾਂ।
ਜਦੋਂ ਪਹਿਨਾਂ ਦਾ ਸੀ ਨਾ ਬਹੁਤ ਨਾੜਾਂ, ਫੇਰ ਪਤਾ ਲੱਗਾ, ਮੇਰੀਆਂ ਚੀਕਾਂ ਉੱਥੇ ਨਿਕਲ ਗਈਆਂ।
ਨਹੀਂ, ਜਦੋਂ ਤੁਹਾਡਾ ਆਪਰੇਸ਼ਨ ਹੋਇਆ ਤੁਸੀਂ ਸੁਰਤ ਚ ਸੀ?
ਸੁਰਤ ਚ ਹੀ ਸੀ ਮੈਂ, ਮੈਨੂੰ ਤਾਂ ਸਾਰਿਆਂ ਨੇ ਫੜਿਆ ਸੀ ਇੱਥੇ ਇੱਥੇ ਲੱਤਾਂ ਮੇਰੇ ਬੰਦਿਆਂ ਨੇ ਫੜੀਆਂ ਸੀ, ਸਾਡੀ ਆਸ਼ਾ ਵਰਕਰ ਨੇ ਮੇਰੀਆਂ ਬਾਹਾਂ ਫੜੀਆਂ ਸੀ। ਮੈਨੂੰ ਕਹਿੰਦੀ ਹਿੰਮਤ ਰੱਖ, ਆਪਰੇਸ਼ਨ ਕਰਨਾ, ਮਿੰਟ ਕੁ ਲੱਗਣਾ, ਦੋ ਮਿੰਟ ਲੱਗਣ, ਬੰਦੇ ਦੀ ਭਾਵੇਂ ਜਾਨ ਨਿਕਲ ਜਾਵੇ।
ਅੱਛਾ। ਆਪਰੇਸ਼ਨ ਕਿਹੜੇ ਡਾਕਟਰ ਨੇ ਕੀਤਾ?
ਇਹ ਰਵੀ, ਡਾਕਟਰ ਰਵੀ ਹੈ।
ਡਾਕਟਰ ਰਾਜੂ।
ਹਾਂਜੀ।
ਤੇ ਜਦੋਂ ਤੁਹਾਡੇ ਆਪਰੇਸ਼ਨ ਕੀਤਾ, ਤੁਹਾਡੇ ਨਾਲ ਨੂੰ ਅਹ, ਤੁਹਾਨੂੰ ਮਹਿਸੂਸ ਹੁੰਦਾ ਹੈ?
ਹਾਂਜੀ।
ਤਾਂ ਤੁਸੀਂ ਕਿਹਾ ਨਹੀਂ?
ਹੁਣ ਵੀ ਆਇਆ, ਹੁਣ ਚਾਰ ਪੰਜ ਗੇੜੇ ਲੱਗ ਗਏ ਜਦ ਦਾ ਸਵੇਰ ਦਾ। ਹੁਣ ਕਰਾਉਣਾ ਹੈ ਜਾਂ ਨਹੀਂ ਕਰਾਉਣਾ ਦੱਸੋ?
ਅੱਛਾ ਜੀ।
ਹਾਂਜੀ।
ਜੇ ਹੁਣ ਤੁਸੀਂ ਆਪਰੇਸ਼ਨ ਕਰਾਉਣਾ ਚਾਹੁੰਦੇ ਜਾਂ
ਮੈਂ ਨਹੀਂ ਕਰਾਉਣਾ ਹੁਣ, ਇਸ ਤੋਂ ਤਾਂ ਮੈਂ ਕਰਾਉਣਾ ਹੀ ਨਹੀਂ, ਉੱਦਾਂ ਹੀ ਨਹੀਂ ਕਰਾਉਣਾ।
ਹੂੰ। ਕੀ ਹੋਰ ਤੁਹਾਨੂੰ ਕੁਛ ਕਿਹਾ ਕੁਛ?
ਨਹੀਂ, ਹੋਰ ਨਹੀਂ ਕੁਛ ਵੀ ਕਿਹਾ। ਮੈਂ ਆਪਰੇਸ਼ਨ ਇਹ ਤੋਂ ਕਰਾਉਣਾ ਹੀ ਨਹੀਂ ਹੈਗਾ।
ਹਾਂ। ਯਾਨੀ ਤੁਹਾਨੂੰ ਇਹਨਾਂ ਤੇ ਹੁਣ ਯਕੀਨ ਨਹੀਂ ਰਿਹਾ?
ਅਸੀਂ ਹੋਰ ਕਿਸੇ ਨੂੰ ਦੇਖ। ਮੈਨੂੰ ਨਹੀਂ ਯਕੀਨ ਹੈਗਾ।
ਠੀਕ ਹੈ ਜੀ। ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ। ਸਾਡੀ ਤਾਂ ਇਹੀ ਆ ਵੀ ਆਪਣੇ ਕਿਸੇ ਹੋਰ ਦੀ ਗਰੀਬ ਨਾਲ ਨਾ ਏਦਾਂ ਧੱਕਾ ਹੋਵੇ, ਜਿੱਦਾਂ ਸਾਡੇ ਨਾਲ ਹੋ ਗਿਆ।
ਦਸ ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ।
ਦਸ ਪੰਦਰਾਂ ਦਿਨ ਘੁੰਮਦਿਆਂ ਨੂੰ ਹੋ ਗਿਆ ਸਾਨੂੰ ਸਾਨੂੰ ਨੀ ਇਹਦੇ ਸਹੀ। ਜੇ ਤਾਂ ਪਹਿਲਾਂ ਕਹਿੰਦਾ ਕਹਿੰਦਾ ਤੁਸੀਂ ਹੋਰ ਦੇ ਜ਼ਿਲ੍ਹੇ ਦੇ ਆ, ਮੇਰੇ ਤੋਂ ਨਹੀਂ ਆਪਰੇਸ਼ਨ ਹੋਣਾ।
ਹਾਂ।
ਫੇਰ ਸਾਡੀ ਆਸ਼ਾ ਵਰਕਰ ਨੇ ਕਿਹਾ ਵੀ ਤੁਹਾਨੂੰ ਪੰਦਰਾਂ ਦਿਨ ਘੁੰਮਦੇ ਨੂੰ ਹੋ ਗਏ, ਤੁਸੀਂ ਉਹਦੇ ਉਦੋਂ ਹੀ ਕਹਿ ਦੋ ਵੀ ਨਹੀਂ ਕਰਨਾ ਸੀ ਨਾ।
ਹਾਂ।
ਫੇਰ ਵੀ ਇਹਨੇ ਧੱਕੇ ਨਾਲ ਕਿਹਾ, ਕਹਿੰਦਾ ਕੋਈ ਨਹੀਂ ਮੈਂ ਕਰ ਦੂੰਗਾ। ਹਾਂਜੀ।
ਮੇਰਾ ਨਾਮ ਭਾਜੀ ਗੁਰਮੇਲ ਰਾਮ, ਪਿੰਡ ਆਪਣਾ ਹੈਗਾ ਸਾਨੂੰ।
ਕਿਹੜੇ ਪਿੰਡ ਤੋਂ? ਕੀ ਮਾਮਲਾ, ਤੁਸੀਂ ਸਿਵਲ ਚ ਆਏ ਹੋ?
ਮੈਂ ਭਾਜੀ ਦਸ ਦਿਨ ਤੋਂ, ਪਿਛਲੇ ਦਸ ਦਿਨ ਤੋਂ ਆਪਣੀ ਵਾਈਫ ਨੂੰ ਇੱਥੇ ਨਸਬੰਦੀ ਕਰਾਉਣੀ ਸੀ ਬੱਚਿਆਂ ਦੀ।
ਹਾਂ।
ਪ੍ਰੋਪਰ ਅਸੀਂ ਮੈਡਮ ਤੋਂ ਲਿਖਾਇਆ, ਮੈਡਮ ਨੇ ਲੈ ਕੇ ਦਿੱਤਾ ਵੀ ਸਾਰੇ ਟੈਸਟ ਕਰਾਏ। ਪਹਿਲਾਂ ਬਾਰਾਂ ਸੌ ਰੁਪਏ ਟੈਸਟਾਂ ਤੇ ਲੱਗ ਗਿਆ।
ਦਸਵੇਂ ਦਿਨ ਆ ਕੇ ਸਾਡੀ ਵਾਰੀ ਆਈ, ਉਹਨੇ ਰਵੀ ਕੋਲ ਗਏ ਡਾਕਟਰ ਕੋਲ। ਪਹਿਲਾਂ ਤਾਂ ਇਹਦੀ ਬੋਲ ਬਾਣੀ ਨਹੀਂ ਸਹੀ ਹੈਗੀ, ਠੀਕ ਹੈ ਜੀ। ਇਹਨੇ ਕਿਹਾ ਸਾਨੂੰ ਬਈ ਵੀ ਇਹਨੂੰ ਵਾਈਫ ਮੇਰੀ ਨੂੰ ਕਹਿੰਦਾ ਡੇਟ ਆਈ ਆ, ਕਿੰਨੇ ਦਿਨ ਹੋ ਗਏ, ਯਾਨੀ ਕਿ ਗਲਤ ਬੋਲਿਆ। ਸਾਰੀ ਫੈਮਿਲੀ ਬਹੁਤ ਜਣੇ ਖੜੇ ਸੀ। ਮੈਨੂੰ ਉਦੋਂ ਪਤਾ ਲੱਗ ਗਿਆ, ਮੈਂ ਕਿਹਾ ਇਹ ਬੰਦਾ ਸਹੀ ਨਹੀਂ। ਤੋਂ ਬਾਅਦ ਵਿੱਚ ਤਾਂ ਇਹਨੇ ਭਾਈ ਆਪਰੇਸ਼ਨ ਕੀਤਾ। ਆਪਰੇਸ਼ਨ ਕਰਨ ਤੋਂ ਬਾਅਦ ਇਹ ਆਪਰੇਸ਼ਨ ਥੀਏਟਰ ਵਿੱਚ ਲੈ ਕੇ ਗਿਆ। ਤੋਂ ਲਿਜਾਣ ਤੋਂ ਬਾਅਦ ਇਹਦੇ ਡਬਲ ਟਾਂਕੇ ਲਾ ਕੇ ਨਾ, ਟਾਂਕੇ ਲਾ ਕੇ ਇਹਦੇ ਇਹਨੂੰ ਮਤਲਬ ਕਿ ਹੁਣ ਫੇਰ ਦੁਬਾਰਾ ਕਹਿੰਦੇ ਜੀ ਆਪਰੇਸ਼ਨ ਥੀਏਟਰ ਵਿੱਚ ਲੱਗ ਜਾਣਾ, ਵੀ ਪ੍ਰੋਪਰ ਆਪਰੇਸ਼ਨ ਨਹੀਂ, ਪ੍ਰੋਪਰ ਡਾਕਟਰ ਹੈ ਨਹੀਂ ਸੀ।
ਆਪਰੇਸ਼ਨ ਕਰਦੇ ਕੀ ਪਿੱਛੇ ਛੱਡਤਾ ਹੈ?
ਵਿੱਚੇ ਛੱਡਦਾ ਅਧੂਰਾ ਕਰਕੇ, ਹੁਣ ਦੁਬਾਰਾ ਫੇਰ ਕਹਿੰਦਾ ਉਹ ਸਟਿਚ ਖੋਲਣੇ ਆ।
ਅੱਛਾ ਜੀ।
ਤਾਂ ਇਹ ਘਬਰਾ ਗਈ। ਮੇਰੇ ਤਾਂ ਛੋਟੇ ਛੋਟੇ ਬੱਚੇ ਆ, ਮੈਂ ਕਿਹਾ ਕੋਈ ਜਾ ਜਾਂਦੀ ਨਾ ਲੱਗੇ, ਨਹੀਂ ਤਾਂ ਲੈ ਕੇ ਤੇ ਦੇਣਾ ਮਾੜਾ ਜਿਹਾ। ਹੁਣ ਇਹ ਕਹਿੰਦੀ ਵੀ ਸਾਨੂੰ ਛੁੱਟੀ ਦਿਓ, ਠੀਕ ਹੈ ਜੀ। ਛੁੱਟੀ ਦੇਣ ਤੋਂ ਬਾਅਦ ਹੁਣ ਘੜੀ ਘੜੀ ਆਈ ਜਾਂਦਾ, ਤੁਸੀਂ ਇਹ ਆਓ ਆਪਰੇਸ਼ਨ ਥੀਏਟਰ ਚ, ਇਹਨੂੰ ਵੀਲ ਚੇਅਰ ਤੇ ਪਾ ਕੇ ਲਿਆਓ, ਫਲਾਨਾ ਕਰ, ਢਿਮਕਾ ਕਰ। ਹੁਣ ਭਾਜੀ ਆਪਰੇਸ਼ਨ ਥੀਏਟਰ ਤਾਂ ਇੱਕ ਵਾਰੀ ਜਾ ਹੁੰਦਾ ਤੇ ਤਾਂ ਬੰਦਾ ਉੱਦਾਂ ਹੀ ਡਰ ਜਾਂਦਾ, ਟੱਡੀਆਂ ਲਾਈਟਾਂ ਲੱਗੀਆਂ। ਤਾਂ ਹੁਣ ਅਸੀਂ ਭਾਜੀ ਨਹੀਂ ਇਹਦੇ ਕੋਲ, ਸਾਨੂੰ ਯਕੀਨ ਨਹੀਂ ਹੈਗਾ।
ਸੋਚ ਕੇ ਐਸਐਮਓ ਸਾਹਿਬ ਨਾਲ ਗੱਲ?
ਐਸਐਮਓ ਸਾਹਿਬ ਨਾਲ ਗੱਲ ਹਜੇ ਨਹੀਂ ਕੀਤੀ, ਸਾਨੂੰ ਮਿਲੇ ਨਹੀਂ। ਮੈਂ ਤਿੰਨ ਵਾਰੀ ਗਿਆ ਨਾ ਪੱਚੀ ਨੰਬਰ ਕਮਰੇ ਦੇ ਵਿੱਚ, ਉਹ ਨਹੀਂ ਮਿਲੇ ਸਾਨੂੰ।
ਅੱਛਾ ਜੀ।
ਤਾਂ ਹਾਂ, ਤਕਰੀਬਨ ਉਹ ਵੀ ਉੱਥੇ ਸੀ, ਉਹਨੇ ਲੈ ਕੇ ਦਿੱਤਾ ਸੀ ਵੀ ਡਾਕਟਰ ਰਵੀ ਕੋਲ ਜਾਓ। ਤਾਂ ਇਹਨੇ ਸਾਡੇ ਨਾਲ ਸਹੀ ਬਿਹੇਵ ਨਹੀਂ ਕੀਤਾ, ਤਾਂ ਮਤਲਬ ਕਿ ਧੱਕਾ ਹੀ ਕੀਤਾ ਵਿੱਚ ਵਾਈਫ ਦੇ, ਤਾਂ ਚੀਰਾ ਦੇ ਕੇ ਵਿੱਚ ਉਂਗਲਾਂ ਪਾ ਪਾ ਕੇ ਨਾੜਾਂ ਲੱਭਦਾ, ਇੰਨੀ ਤੜਫਦੀ। ਮੈਂ ਵੀ ਨੱਠਾ ਗਿਆ, ਨੱਠਾ ਗਿਆ, ਅੰਦਰ ਜਾ ਕੇ ਦੇਖਿਆ, ਮੈਨੂੰ ਬਾਹਰ ਨੂੰ ਆ ਕਹਿੰਦਾ ਇਹ ਕਰਾਂਦੀ ਨਹੀਂ ਪਈ। ਤਾਂ ਬਾਅਦ ਵਿੱਚ ਹਾਫ ਆਪਰੇਸ਼ਨ ਕਰਕੇ ਸਾਨੂੰ ਕਹਿੰਦਾ ਰਾਤ ਰਹਿਣਾ ਪੈਣਾ। ਮੈਂ ਰਾਤੀ ਆ ਕੰਬਲ ਲੈ ਕੇ ਆਇਆ ਜਾ ਕੇ ਸਕੂਟਰੀ ਤੇ, ਤਾਂ ਇਹ ਬੱਚੇ ਮੇਰੇ ਦੋ ਘਰ ਆ ਤਿੰਨ, ਤਾਂ ਬਾਕੀ ਆ ਗੁੱਡੀਆਂ ਨੂੰ ਛੋਟੀ ਨੂੰ ਨਾਲ ਲੈ ਕੇ ਆਇਆ। ਤਾਂ ਰਾਤੇ ਦਿਨ ਕੋਈ ਖਬਰ ਨਹੀਂ ਪੁੱਛੀ। ਸਵੇਰੇ ਆਇਆ, ਕਹਿੰਦਾ ਆ ਜਾਓ।
ਅੱਛਾ ਜੀ।
ਤੇ ਜਦੋਂ ਇਹ ਗਈ ਆ ਨਾ, ਹਨੇਰਾ ਆ ਗਿਆ, ਅੱਖਾਂ ਮੂਹਰੇ, ਡਰ ਗਈ। ਤੇ ਹੁਣ ਮੈਨੂੰ ਕਹਿੰਦਾ ਵੀ ਕੱਲ ਪ੍ਰੋਪਰ ਡਾਕਟਰ ਨਹੀਂ ਸੀਗੇ। ਮੈਂ ਕਿਹਾ ਤੂੰ ਕੱਲ ਸਾਨੂੰ ਜਵਾਬ ਦੇ ਦਿੰਦਾ, ਪ੍ਰੋਪਰ ਡਾਕਟਰ ਹੁੰਦੇ ਤੂੰ ਅੱਜ ਕਰ ਦਿੰਦਾ, ਇੱਕ ਦਿਨ ਹੋਰ ਸੇ ਦਸ ਦਿਨ ਤੋਂ। ਇਸ ਕਰਕੇ ਭਾਜੀ ਮੈਂ ਇਹ ਕਹਿੰਦਾ ਵੀ ਕਿਸੇ ਗਰੀਬ ਨਾਲ ਧੱਕਾ ਨਾ ਹੋਵੇ। ਇੱਥੇ ਸਿਵਲ ਹਸਪਤਾਲ ਦੇ ਵਿੱਚ ਨਾ ਆਓ।
ਕਿਹੜਾ ਸਿਵਲ ਹਸਪਤਾਲ?
ਇਹ ਸਿਵਲ ਹਸਪਤਾਲ ਹੈਗਾ phagwara ਭਾਈ, ਠੀਕ ਹੈ ਜੀ। ਇਹ ਬੰਦਾ ਵੀ ਮਤਲਬ ਕਿ ਜਾਨਵਰ ਸਮਝਦੇ ਆ ਡਾਕਟਰ ਵਾ ਜਿਹੜੇ, ਕੋਈ ਵੀ ਇਨਸਾਨ ਨੂੰ ਜਾਨਵਰ ਸਮਝਦੇ ਆ। ਤੇ ਇਹਨੇ ਸਾਨੂੰ ਹੁਣ ਬੈੱਡ ਤੇ ਪਾਇਆ, ਅਸੀਂ ਘਰ ਜਾਣਾ ਚਾਹੁੰਦੇ ਆ, ਸਾਨੂੰ ਇਨਸਾਫ ਚਾਹੀਦਾ, ਇੱਥੇ ਕਾਰਵਾਈ ਹੋਣੀ ਚਾਹੀਦੀ ਹੈ ਡਾਕਟਰ ਰਵੀ ਕੁਮਾਰ ਤੇ।
ਆਪਰੇਸ਼ਨ ਕਰਦੇ ਕਰਦੇ ਪਿੱਛੇ ਜਾਣੀ ਕਿ ਬੰਦ ਕਰ
ਵਿੱਚ ਹੀ ਕਰਕੇ ਸਟਿਚ ਲਾ ਕੇ ਸਾਨੂੰ ਰਾਤ ਤੇ ਰੱਖਤਾ, ਦੂਏ ਦਿਨ ਤੇ ਪੈਂਡਿੰਗ ਪਾਤਾ, ਕਹਿੰਦਾ ਕੱਲ ਨੂੰ ਫੇਰ ਸਟਿਚ ਖੋਲਣੇ ਆ। ਤਾਂ ਉਹ ਡਰਦੀ ਕਹਿੰਦੀ ਨਹੀਂ ਮੈਂ ਜਾਣਾ।
ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਕਹਾਂਗਾ ਇੱਥੇ ਕਾਰਵਾਈ ਹੋਣੀ ਚਾਹੀਦੀ ਡਾਕਟਰ ਤੇ, ਠੀਕ ਹੈ ਜੀ। ਕੋਈ ਹੋਰ ਗਰੀਬ ਦਾ ਇਹਦੇ ਧੱਕੇ ਦੇ ਵਿੱਚ ਨਾ ਆਵੇ, ਠੀਕ ਹੈ ਭਾਈ, ਮੈਂ ਤਾਂ ਇਹੀ ਚਾਹੁੰਦਾ।
ਅਹ ਹਾਂਜੀ ਡਾਕਟਰ ਸਾਹਿਬ, ਕੀ ਸ਼ੁਭ ਨਾਮ ਆਪਣਾ?
ਡਾਕਟਰ ਰਵੀ ਕੁਮਾਰ।
ਅਹ ਡਾਕਟਰ ਜੀ, ਇੱਕ ਸੰਧਵਾਂ ਤੋਂ ਕੋਈ ਲੇਡੀਜ਼ ਤੁਹਾਡੇ ਕੋਲ ਆਪਰੇਸ਼ਨ ਕਰਾਉਣ ਆਏ ਸੀਗੇ, ਉਹਨਾਂ ਦੇ ਐਲੀਗੇਸ਼ਨ ਤੁਹਾਡੇ ਤੇ ਲਾਏ ਆ ਕਿ ਮੇਰਾ ਆਪਰੇਸ਼ਨ ਜਿਹੜਾ ਸਹੀ ਢੰਗ ਨਾਲ ਕੀਤਾ ਤਾਂ ਮੈਨੂੰ ਉਹਨਾਂ ਨੇ ਬੇਹੋਸ਼ ਨਹੀਂ ਕੀਤਾ ਤੇ ਇਸ ਵਕਤ ਜੋ ਆਪਰੇਸ਼ਨ ਕੀਤਾ ਹੈਗਾ, ਕੀ ਮਾਮਲਾ ਜੀ, ਦੱਸੋ।
ਪੇਸ਼ੈਂਟ ਇੱਕ ਰਮਨਦੀਪ ਗੋਰਾ ਜੀ, ਵਾਈਫ ਆਫ ਗੁਰਮੇਸ਼ ਲਾਲ ਹੈ, ਜਿਹੜੇ ਕਿ ਸੰਧਵਾਂ ਵਿਲੇਜ ਤੋਂ ਹੈਗੇ, sbsnagar ਤੋਂ। ਇਹ ਮੇਰੇ ਕੋਲ ਫੈਮਿਲੀ ਪਲੈਨਿੰਗ ਦਾ ਕੇਸ ਕਰਾਉਣ ਵਾਸਤੇ ਆਏ ਸੀਗੇ ਤਿੰਨ ਤਰੀਕ ਤੋਂ। ਪਹਿਲੀ ਗੱਲ ਤੇ ਇਹ ਹੈ ਕਿ ਇਹ sbsnagar ਤੋਂ ਬਿਲੋਂਗ ਕਰਦੇ ਸੀਗੇ, ਆਊਟ ਆਫ ਡਿਸਟ੍ਰਿਕਟ ਸੀਗੇ। ਇਹ ਵੈਸੇ ਆਪਣੇ ਡਿਸਟ੍ਰਿਕਟ 'ਚ ਕੇਸ ਕਰਾਉਣਾ ਹੁੰਦਾ। ਮੈਂ ਉਹਨਾਂ ਨੂੰ ਬਾਰ-ਬਾਰ ਕਹਿ ਰਿਹਾ ਸੀ ਕਿ ਤੁਸੀਂ ਆਪਣੇ ਡਿਸਟ੍ਰਿਕਟ ਤੋਂ ਕਰਾਓ। ਉਹ ਬਾਰ-ਬਾਰ ਮੇਰੇ ਕੋਲ ਆ ਰਹੇ ਸੀ ਕਿ ਤੁਸੀਂ ਸਾਡਾ ਕੇਸ ਇੱਥੇ ਕਰੋ, ਇੱਥੇ ਕਰੋ। ਪਿਛਲੇ ਹਫਤੇ ਦਸ ਦਿਨ ਤੋਂ ਆ ਰਹੇ ਸੀ। ਤਿੰਨ ਤਰੀਕ ਨੂੰ ਮੈਂ ਇਹਦਾ ਪਲਾਨ ਕੀਤਾ। ਇਹ ਜਿਹੜਾ ਆਪਰੇਸ਼ਨ ਹੁੰਦਾ, ਇੱਕ ਛੋਟਾ ਆਪਰੇਸ਼ਨ ਹੁੰਦਾ, ਬੱਚੇ ਬੰਦ ਕਰਨ ਵਾਲਾ ਆਪਰੇਸ਼ਨ ਇਹਨੂੰ ਕਹਿੰਦੇ ਆ, ਛੋਟਾ ਆਪਰੇਸ਼ਨ ਹੁੰਦਾ। ਇਸ ਕੇਸ 'ਚ ਅਸੀਂ ਪੂਰਾ ਬੇਹੋਸ਼ ਨਹੀਂ ਕਰਦੇ, ਸਿਰਫ ਉਨਾ ਏਰੀਆ ਸੁੰਨ ਕਰਦੇ ਹਾਂ ਜਿੱਥੇ ਆਪਾਂ ਚੀਰਾ ਦੇਣਾ ਹੁੰਦਾ, ਜਿੱਥੋਂ ਆਪਾਂ ਆਪਰੇਸ਼ਨ ਕਰਨਾ ਹੁੰਦਾ। ਬਹੁਤ ਛੋਟਾ ਆਪਰੇਸ਼ਨ ਹੁੰਦਾ ਹੈ। ਮੈਂ ਪਿਛਲੇ ਸੱਤ ਅੱਠ ਸਾਲਾਂ ਤੋਂ ਆਪਰੇਸ਼ਨ ਕਰ ਰਿਹਾ ਔਰ ਲਗਭਗ ਮੈਂ ਸੱਤ ਅੱਠ ਸੌ ਆਪਰੇਸ਼ਨ ਇਹ ਕਰ ਚੁੱਕਾ ਹਾਂ ਔਰ ਸਾਰੇ ਆਪਰੇਸ਼ਨ ਮੈਂ ਲੋਕਲ ਅਨਸਥੀਸੀਆ ਕੀਤੇ ਹੋਏ ਹੈ। ਹਾਰਡਲੀ ਕੋਈ ਇੱਕ ਅੱਧਾ ਕੇਸ ਮੈਂ ਸਪਾਈਨਲ ਕੀਤਾ ਹੋਵੇ, ਸਾਰੇ ਲੋਕਲ ਚ ਕੀਤੇ ਹੋਏ ਆ। ਇਹ ਪੇਸ਼ੈਂਟ ਦਾ ਮੈਨੂੰ ਪਤਾ ਨਹੀਂ, ਢਾਈ ਵਜੇ ਮੈਂ ਕੇਸ ਸ਼ੁਰੂ ਕੀਤਾ ਹੈ ਔਰ ਇਹ ਪੇਸ਼ੈਂਟ ਦੇ ਥੋੜੀ ਸੈਂਸਿਟਿਵ ਪੇਸ਼ੈਂਟ ਸੀਗੀ, ਪੇਨ ਮਹਿਸੂਸ ਕਰ ਰਹੀ ਸੀਗੀ। ਇੱਕ ਸਾਈਡ ਦੀ ਟਿਊਬ ਬੰਨੀ ਗਈ, ਦੂਜੀ ਸਾਈਡ ਦੀ ਟਿਊਬ ਮੈਂ ਨਹੀਂ ਕਰਵਾਉਣਾ, ਮੈਂ ਨਹੀਂ ਕਰਾਉਣਾ, ਮੇਰਾ ਬੰਦ ਕਰ ਦੋ, ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ, ਪੇਨ ਹੋ ਰਹੀ ਹੈ। ਚਲੋ ਮੈਂ ਮੰਨ ਲਿਆ ਕਿ ਪੇਨ ਹੋ ਰਹੀ ਸੀ ਪੇਸ਼ੈਂਟ ਦੀ। ਉਹਦੇ ਕਹਿਣ ਦੇ ਔਰ ਉਹਦੇ ਹਸਬੈਂਡ ਦੇ ਕਹਿਣ ਤੇ ਮੈਂ ਆਪਰੇਸ਼ਨ ਬੰਦ ਕਰਤਾ ਔਰ ਉਹਨਾਂ ਨੂੰ ਸਮਝਾਇਆ ਕਿ ਤੁਹਾਡੀ ਇੱਕ ਸਾਈਡ ਦੀ ਟਿਊਬ ਬੰਨੀ ਗਈ ਹੋਈ ਹੈ, ਇੱਕ ਸਾਈਡ ਦੀ ਟਿਊਬ ਨਹੀਂ ਬੰਨੀ ਗਈ। ਇਹ ਪੇਸ਼ੈਂਟ ਹੁਣ ਜ਼ਿਆਦਾ ਪੇਨ ਮਹਿਸੂਸ ਕਰਦੀ ਹੋਈ ਹੈ, ਸੈਂਸਿਟਿਵ ਪੇਸ਼ੈਂਟ ਹੈ। ਇਸ ਕਰਕੇ ਤੁਸੀਂ ਮੇਰੇ ਕਹਿਣ ਤੇ ਇੱਥੇ ਰੁਕੋ ਅੱਜ ਸ਼ਾਮ ਨੂੰ, ਕੱਲ ਸਵੇਰੇ ਬੇਹੋਸ਼ੀ ਵਾਲੇ ਡਾਕਟਰ ਜਦੋਂ ਹੋਣਗੇ ਤੁਹਾਡਾ, ਜੇ ਨਹੀਂ ਤੇ ਮੈਂ ਬੇਹੋਸ਼ ਕਰਕੇ, ਪੂਰਾ ਬੇਹੋਸ਼ ਕਰਕੇ, ਜਦੋਂ ਕਿ ਆਪਾਂ ਲੋੜ ਨਹੀਂ ਹੁੰਦੀ ਪੂਰਾ ਬੇਹੋਸ਼ ਕਰਨ ਦੀ, ਪਰ ਫਿਰ ਵੀ ਮੈਂ ਤੁਹਾਡਾ ਪੂਰਾ ਬੇਹੋਸ਼ ਕਰਕੇ ਸਵੇਰੇ ਨੌ ਵਜੇ ਆਪਰੇਸ਼ਨ ਕਰ ਦਾਂਗਾ। ਇਹ ਮੇਰੇ ਕਹਿਣ ਤੇ ਆਪਰੇਸ਼ਨ ਵਾਰਡ ਚ ਰੁਕੇ ਹੈ, ਵਾਰਡ ਚ ਰੁਕੇ ਆ, ਸਵੇਰੇ ਨੌ ਵਜੇ ਆਪਰੇਸ਼ਨ ਕਰਨ ਲਈ ਇਹਨਾਂ ਨੂੰ ਮੈਂ ਕਿਹਾ ਹੈ ਤੇ ਇਹ ਮਨਾ ਕਰੀ ਜਾਂਦੇ ਸੀ ਵੀ ਨਹੀਂ, ਅਸੀਂ ਨਹੀਂ ਕਰਾਉਣਾ, ਅਸੀਂ ਨਹੀਂ ਕਰਾਉਣਾ। ਮੈਂ ਚਾਰ ਪੰਜ ਵਾਰੀ ਮੈਂ ਕਿਹਾ, ਮੇਰੇ ਸਟਾਫ ਨੇ ਸਾਰੇ ਨੇ ਕਿਹਾ ਕਿ ਤੁਹਾਡਾ ਅੱਧਾ ਕੰਮ ਹੋਇਆ ਪਿਆ, ਅੱਧਾ ਕੰਮ ਰਹਿ ਗਿਆ, ਤੁਸੀਂ ਕਰਵਾ ਲਓ, ਤੁਹਾਡੇ ਲਈ ਬਿਹਤਰ ਹੈ, ਤੁਹਾਡੇ ਲਈ ਵਧੀਆ ਰਹੇਗਾ। ਪਰ ਮੈਨੂੰ ਨਹੀਂ ਪਤਾ ਕਿ ਇਹ ਕੇਸ ਮਨਸ਼ਾ ਨਾਲ ਮੇਰੇ ਕੋਲ ਆਏ ਸੀ, ਅਸੀਂ ਇਹਨਾਂ ਨੂੰ ਕੀ ਇਲਜ਼ਾਮ ਲਗਾਉਣਾ ਸੀ ਮੇਰੇ ਤੇ। ਇਹ ਇਹਨਾਂ ਨੇ ਮਨਾ ਕਰਤਾ ਵੀ ਅਸੀਂ ਨਹੀਂ ਕਰਾਉਣਾ ਔਰ ਇਹ ਬਿਨਾਂ ਫਾਈਲ ਤੇ ਸਾਈਨ ਕੀਤੇ, ਬਿਨਾਂ ਦੱਸੇ ਇਹ ਚਲੇ ਗਏ ਵਾਪਸ ਵੀ ਅਸੀਂ ਆਪਰੇਸ਼ਨ ਨਹੀਂ ਕਰਾਉਣਾ, ਪਰ
ਔਰ ਪੇਸ਼ੈਂਟ ਇੱਥੇ ਵੀ ਚੱਲ ਤਾਂ ਉਹਨਾਂ ਦੇ ਹਸਬੰਡ ਦਾ ਇਹ ਕਹਿਣਾ ਕਿ ਜਿੱਦਾਂ ਤੁਸੀਂ ਆਪਰੇਸ਼ਨ ਕਰਨਾ ਹੈ, ਤੁਸੀਂ ਕਿਹਾ ਕਿ ਸਾਡੇ ਕੋਲ ਡਾਕਟਰ ਇੱਥੇ ਹੈ ਨਹੀਂ ਇਸ ਟਾਈਮ।
ਪੇਸ਼ੈਂਟ ਚਲਾ ਗਿਆ। ਡਾਕਟਰ ਬੇਹੋਸ਼ ਵਾਲੇ ਇੱਥੇ ਹੀ ਸੀਗੇ, ਢਾਈ ਵਜੇ ਦਾ ਟਾਈਮ ਸੀਗਾ। ਇਹ ਜ਼ਰੂਰੀ ਨਹੀਂ ਹੁੰਦਾ ਕਿ ਬੇਹੋਸ਼ ਡਾਕਟਰ ਇੱਥੇ ਹੋਣ ਲੱਗ ਜਾਣ। ਮੈਂ ਏਦਾਂ ਕਦੀ ਵੀ ਉਹਨਾਂ ਦੀ ਪ੍ਰੈਜ਼ੈਂਸ ਨਹੀਂ ਕੀਤਾ। ਇਹ ਜ਼ਰੂਰੀ ਆਪਰੇਸ਼ਨ ਮੈਂ ਕਰਨੀ ਸੀ।
ਆਪਰੇਸ਼ਨ ਤਾਂ ਤੁਸੀਂ ਕਰਨਾ ਹੈ, ਬੇਹੋਸ਼ ਵਾਲਿਆਂ ਦੇ ਚਲੋ ਆਪਣਾ ਕੰਮ।
ਨਹੀਂ, ਬੇਹੋਸ਼ ਵਾਲਿਆਂ ਨੂੰ ਜੇ ਨੈਕਸਟ ਡੇ ਲੋੜ, ਮੈਂ ਕਿਹਾ ਸੀ ਕਿ ਤੁਸੀਂ ਜੇ ਨਹੀਂ ਕਰਵਾ ਰਹੇ ਤੇ ਮੈਂ ਬੇਹੋਸ਼ ਵਾਲੇ ਡਾਕਟਰ ਦੀ ਪ੍ਰੈਜ਼ੈਂਸ ਪੂਰਾ ਬੇਹੋਸ਼ ਕਰਕੇ ਕਰ ਦਵਾਂਗਾ, ਪਰ ਉਹ ਨਹੀਂ ਮੰਨੇ, ਉਹ ਬਿਨਾਂ ਦੱਸੇ ਫਾਇਦੇ ਬਿਨਾਂ ਸਾਈਨ ਕਰਕੇ ਚਲੇ ਗਏ।
ਠੀਕ।
ਠੀਕ ਹੈ।